ਬੀਤੇ ਦਿਨੀ ਆਦੇਸ਼ ਕੁਮਾਰ ਪੁੱਤਰ ਓਮ ਪ੍ਰਕਾਸ਼ ਦੇ ਘਰ ਦੇ ਬਾਹਰ ਦੋ ਨੌਜਵਾਨਾਂ ਵੱਲੋਂ ਫਾਇਰ ਕੱਢੇ ਗਏ ਸਨ। ਛੇਹਰਟਾ ਪੁਲਿਸ ਵੱਲੋਂ ਤਫਤੀਸ਼ ਦੌਰਾਨ ਦੋਸ਼ੀਆਂ ਦੀ ਪਹਿਚਾਣ ਕਰਕੇ 11 ਨਵੰਬਰ ਨੂੰ ਪਰਚਾ ਦਰਜ ਕੀਤਾ ਗਿਆ। ਦੋਸ਼ੀਆਂ ਦੀ ਪਹਿਚਾਣ ਮਨਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ, ਨਿਖਿਲ ਕੁਮਾਰ ਪੁੱਤਰ ਪਵਨ ਕੁਮਾਰ, ਜੋ ਕਿ ਭੱਲਾ ਕਲੋਨੀ ਛੇਹਰਟਾ ਦੇ ਹੀ ਰਹਿਣ ਵਾਲੇ ਸਨ। ਇਹਨਾਂ ਨੇ ਆਦੇਸ਼ ਕੁਮਾਰ ਪੁੱਤਰ ਓਮ ਪ੍ਰਕਾਸ਼ ਭੱਲਾ ਕਲੋਨੀ ਦੇ ਨਾਲ ਲਾਗ ਡਾਟ ਸੀ, ਜਿਸ ਕਾਰਨ ਇਹਨਾਂ ਨੇ ਆਦੇਸ਼ ਕੁਮਾਰ ਦੇ ਘਰ ਦੇ ਬਾਹਰ ਹਵਾਈ ਫਾਇਰ ਕੀਤੇ। ਤਫਤੀਸ਼ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਇਹਨਾਂ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਜਾਣਕਾਰੀ ਦਿੰਦਿਆਂ ਏਡੀਸੀਪੀ ਸ਼ੁਭਦਰਸ਼ਨ ਸਿੰਘ ਨੇ ਦੱਸਿਆ ਕਿ ਦੋਸ਼ੀਆਂ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ।
ਤੇ ਥਾਣਾ ਛੇਹਰਟਾ ਦੇ ਏਰੀਏ ਵਿੱਚ ਭੱਲਾ ਕਲੋਨੀ ਦੇ ਵਿੱਚ ਗੋਲੀ ਚੱਲਣ ਦੀ ਇੱਕ ਘਟਨਾ ਸਾਹਮਣੇ ਆਈ ਸੀ, ਜਿਸ ਸੰਬੰਧ ਵਿੱਚ ਕੁਝ ਚੈਨਲਾਂ ਵੱਲੋਂ ਜਿਹੜੀ ਹੈ ਉਹ ਖਬਰ ਨੂੰ ਬਹੁਤ ਵਧਾ ਚੜ੍ਹਾ ਕੇ ਦੱਸਿਆ ਗਿਆ ਵੀ ਇਹ ਗੈਂਗਸਟਰਾਂ ਵੱਲੋਂ, ਬਦਮਾਸ਼ਾਂ ਵੱਲੋਂ ਗੋਲੀ ਚਲਾਈ ਗਈ ਹੈ। ਇਸ ਸੰਬੰਧੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਦੋ ਲੜਕੇ ਸੀ, ਮਨਿੰਦਰ ਸਿੰਘ ਸਾਨੋ ਸੁਖਦੇਵ ਸਿੰਘ ਅਤੇ ਨਿਖਲ ਸਾਨੋ ਪਵਨ ਕੁਮਾਰ। ਇਹ ਭੱਲਾ ਕਲੋਨੀ ਦੇ ਰਹਿਣ ਵਾਲੇ ਆ। ਇਹਨਾਂ ਦੀ ਪੁਰਾਣੀ ਕੋਈ ਮਾੜੀ ਮੋਟੀ ਹੈਗੀ ਸੀ ਉਦੇਸ਼ ਕੁਮਾਰ ਸਾਨੋ ਓਮ ਪ੍ਰਕਾਸ਼ ਨਾਲ ਕੋਈ ਰੰਜਿਸ਼ ਸੀ, ਉਸ ਵਜ੍ਹਾ ਕਰਕੇ ਇਹਨਾਂ ਨੇ ਉਹਦੇ ਘਰ ਦੇ ਸਾਹਮਣੇ ਦੋ ਫਾਇਰ ਕੀਤੇ ਨੇ। ਇਹ ਜਿਹੜੇ ਦੋਵੇਂ ਲੜਕੇ ਨੇ, ਇਹਨਾਂ ਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਨਾ ਹੀ ਇਹ ਕੋਈ ਬਦਮਾਸ਼ ਨੇ, ਨਾ ਇਹ ਗੈਂਗਸਟਰ ਨੇ। ਪਰ ਜਿਹੜੀ ਇਹਨਾਂ ਨੇ ਗੋਲੀ ਚਲਾਈ, ਇਸ ਸੰਬੰਧ 'ਚ ਅਸੀਂ 206 ਨੰਬਰ FIR ਮਿਤੀ 11/11/24 ਅੰਡਰ ਸੈਕਸ਼ਨ 125 35 BNS ਤੇ 25 27 54 ਆਰਮ ਐਕਟ ਥਾਣਾ ਛੇਹਰਟਾ ਵਿਖੇ ਦਰਜ ਕਰ ਲਈ ਹੈ ਤੇ ਜਲਦੀ ਅੱਜ ਸ਼ਾਮ ਤੱਕ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਜਿਹੜੇ ਇਹਨਾਂ ਨੇ ਵੈਪਨ ਯੂਜ਼ ਕੀਤਾ, ਵੈਪਨ ਵੀ ਬਰਾਮਦ ਕੀਤਾ ਜਾਊਗਾ ਤੇ ਵੈਰੀਫਾਈ ਕੀਤਾ ਜਾਊਗਾ ਕਿ ਲਾਇਸੈਂਸੀ ਵੈਪਨ ਹੈ ਜਾਂ ਇਹ ਗੈਰ ਕਾਨੂੰਨੀ ਵੈਪਨ ਨਾਲ ਕੀਤਾ। ਉਸ ਮੁਤਾਬਕ ਜਿਹੜੀ ਸਖਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਵੀਡੀਓ ਬੜੀ viral ਹੋ ਰਹੀ ਹੈ ਉਹਨਾਂ ਬੰਦਿਆਂ ਦੀ ਸੀਸੀਟੀਵੀ।
ਇਹ ਵੀਡੀਓ ਜਿਹੜੀ ਸਾਹਮਣੇ CCTV camera ਲੱਗਾ ਸੀ, ਉਹਦੇ ਵਿੱਚ ਵੀਡੀਓ ਆਈ ਸੀ ਤੇ ਇਹ ਵੀਡੀਓ ਜਿਹੜੇ ਮਦਈ ਨੇ ਆਦੇਸ਼ ਕੁਮਾਰ ਜਾਂ ਕੋਈ ਪ੍ਰੈਸ ਚੈਨਲ ਵਾਲਿਆਂ ਨੇ viral ਕੀਤੀ ਆ ਤੇ ਬੜੀ ਨਾ ਜਿਹੜਾ ਪੱਖ, ਚਲੋ ਗੋਲੀ ਚੱਲੀ ਆ, ਘਟਨਾ ਹੋਈ ਆ, ਇਹ 'ਚ ਕੋਈ ਸ਼ੱਕ ਨਹੀਂ, ਪਰ ਬੜਾ ਵਧਾ ਚੜ੍ਹਾ ਕੇ ਪੇਸ਼ ਕੀਤਾ ਗਿਆ ਕਿ ਬਦਮਾਸ਼ਾਂ ਵੱਲੋਂ, ਗੈਂਗਸਟਰਾਂ ਵੱਲੋਂ ਚਲਾਈ ਗਈ, ਪਰ ਇਹੀ ਕੋਈ ਗੱਲ ਨਹੀਂ ਆ। ਇੱਕ ਨੋਰਮਲ ਇਹਨਾਂ ਦਾ ਪੁਰਾਣੀ ਰੰਜਿਸ਼ ਸੀ, ਉਸ ਵਜ੍ਹਾ ਕਰਕੇ ਇਹਨਾਂ ਨੇ ਚਲਾਈ ਆ। ਇਹ ਵੀ ਅਸੀਂ ਦੋਸ਼ੀਆਂ ਦੇ ਖਿਲਾਫ ਤੁਰੰਤ FIR ਦਰਜ ਕਰ ਲਈ ਹੈ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਤੇ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਜੇਕਰ ਲਾਇਸੈਂਸੀ ਵੈਪਨ ਨਾਲ ਚਲਾਈ ਤਾਂ ਲਾਇਸੈਂਸ ਕੈਂਸਲ ਕੀਤਾ ਜਾਊਗਾ।
ਠੀਕ।